ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਜੀ ਪਹਿਲੀ ਵਾਰੀ ਜਿਹੜੀ ਬੇਰਾਂ ਦੀ ਕਰਨ, ਤੇ ਆਪਾਂ ਘਰ ਵਾਸਤੇ ਹੀ ਤੋੜਨੇ ਨੇ ਖਾਣ ਨੂੰ, ਪਰ ਆਪਾਂ ਪਹਿਲੀ ਵਾਰੀ ਹੀ ਤੋੜ ਰਹੇ ਹਾਂ ਅੱਜ, ਕਿਉਂਕਿ ਅੱਗੇ ਇੱਕ ਇੱਕ ਦੋ ਦੋ ਇਸ ਤਰ੍ਹਾਂ ਜਦੋਂ ਇੱਧਰ ਆਈਦਾ ਤਾਂ ਉਦੋਂ ਖਾ ਲਈਦੇ ਆ, ਪਰ ਜ਼ਿਆਦਾ ਨਹੀਂ ਤੋੜੀਦੇ। ਕੁਛ ਆਪਾਂ ਇੱਦਾਂ ਦੇ ਦੇਵਾਂਗੇ ਕਿਸੇ ਨੂੰ ਤੇ ਕੁਛ ਆਪਾਂ ਆਪਣੇ ਲਈ ਲੱਗੇ ਆ ਤੋੜਨ। ਤੇ ਪੰਛੀ ਬਹੁਤ ਪਰੇਸ਼ਾਨ ਕਰਦੇ ਆ। ਮੈਂ ਕਾਫੀ ਨੈੱਟ ਵੀ ਲਗਾਈ ਆ ਤੇ ਲਾਈਨਿੰਗਾਂ ਵੀ ਮੈਂ ਕਾਫੀ ਬੰਨੀਆਂ, ਪਰ ਪੰਛੀ ਜੇ ਉੱਤੋਂ ਢਕੇ ਆ ਤੇ ਪੰਛੀ ਥੱਲੇ ਵਾਲੀ ਸਾਈਡ ਦੀ ਵੜ ਕੇ ਫਿਰ ਅੰਦਰੋਂ ਟੁੱਕੀ ਜਾ ਰਹੇ ਆ। ਬਹੁਤ ਪਰੇਸ਼ਾਨ ਕੀਤਾ ਹੋਇਆ। ਤੇ ਮੈਨੂੰ ਲੱਗਦਾ ਵੀ ਅੱਧੀਆਂ ਬੇਰੀਆਂ ਤਾਂ ਅਸੀਂ ਪਹਿਲਾਂ ਹੀ ਛੱਡ ਦਿੱਤੀਆਂ ਸੀ ਪੰਛੀਆਂ ਲਈ, ਤੇ ਅੱਧੇ ਹੀ ਅਸੀਂ ਢਕੇ ਸੀਗੇ, ਪਰ ਅੱਧਿਆਂ ਦੇ ਵਿੱਚੋਂ ਵੀ ਮਤਲਬ ਬਹੁਤ ਘੱਟ ਬੇਰ ਜਿਹੜੇ ਰਹਿ ਗਏ ਆ। ਤੇ ਅਸੀਂ ਇੱਕ ਰੈੱਡ ਪੱਟੀ ਜਿਹੀ ਸਾਨੂੰ ਕਿਸੇ ਨੇ ਦੱਸੀ ਸੀ ਕਿ ਵੀ ਤੁਸੀਂ ਉਹ ਬੰਨ੍ਹ ਦਿਓ ਤੇ ਉਹਨਾਂ ਦੇ ਨਾਲ ਪੰਛੀ ਜਿਹੜੇ ਉਹ ਘੱਟ ਆਉਂਦੇ ਆ, ਤੇ ਮੈਂ ਉਹ ਵੀ ਲਿਆ ਕੇ ਬੰਨੀਆਂ, ਪਰ ਉਹਨਾਂ ਦੇ ਨਾਲ ਵੀ ਪੰਛੀ ਨਹੀਂ ਹਟੇ। ਉਹ ਨਹੀਂ ਡਰਦੇ, ਮਤਲਬ ਬਿਲਕੁਲ ਹੀ ਨਹੀਂ ਡਰਦੇ। ਇੱਕ ਤੋਤੇ ਆ ਤੇ ਇੱਕ ਮੋਟੇ ਮੋਟੇ ਆ, ਨਾਮ ਨਹੀਂ ਮੈਨੂੰ ਪਤਾ ਪੰਛੀ ਦਾ, ਘੁੱਗਾ ਜਿਹਾ ਹੀ ਮਤਲਬ ਬੋਲ ਦਿੰਦੇ ਉਹਨੂੰ ਸਾਡੇ ਤਾਂ ਪੰਜਾਬ ਦੇ ਵਿੱਚ। ਤੇ ਜ਼ਿਆਦਾ ਤੋਤੇ ਪਰੇਸ਼ਾਨ ਕਰਦੇ ਆ। ਤੇ ਜੇ ਕਿਸੇ ਮੇਰੇ ਭੈਣ ਭਰਾ ਨੂੰ ਪਤਾ ਹੋਵੇ ਕੋਈ ਹੱਲ ਜਾਂ ਕੋਈ ਇਲਾਜ ਇਹਦਾ, ਤਾਂ ਮੈਨੂੰ ਪਲੀਜ਼ ਜ਼ਰੂਰ ਦੱਸਿਓ। ਤੇ ਹੁਣ ਆਪਾਂ ਤੁਹਾਨੂੰ ਆਪਣੇ ਬੇਰ ਦਿਖਾਉਂਦੇ ਆ ਤੇ ਨਾਲੇ ਆਪਾਂ ਬੇਰਾਂ ਦੀ ਤੁੜਾਈ ਕਰਦੇ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ ਐਪਲ ਬੇਰ ਦਿਖਾਉਂਦੀ ਆ। ਇਹ ਵਾਲਾ ਦੇਖੋ, ਇਹਨੂੰ ਐਪਲ ਬੇਰ ਬੋਲ ਦਿੰਦੇ ਆ। ਇਹਦੀ ਜਿਹੜੀ ਸ਼ੇਪ ਆ ਬਿਲਕੁਲ ਇਸ ਤਰ੍ਹਾਂ ਐਪਲ ਵਰਗੀ ਹੁੰਦੀ ਆ ਤੇ ਕਲਰ ਵੀ ਤੁਸੀਂ ਦੇਖੋ ਆ ਰੈੱਡ ਐਪਲ ਵਰਗਾ ਹੀ ਆ। ਪਰ ਮੈਨੂੰ ਲੱਗਦਾ ਵੀ ਆਪਣੇ ਪੰਜਾਬ ਦੇ ਵਿੱਚ ਨਾ ਇਸ ਬੇਰ ਦਾ ਜਿਹੜਾ ਉਹ ਸਾਈਜ਼ ਨਹੀਂ ਬਣਦਾ, ਜਾਂ ਤਾਂ ਇਹ ਹੋ ਸਕਦਾ ਵੀ ਇਹਨੂੰ ਹਲੇ ਫਸਟ ਫਰੂਟਿੰਗ ਆ, ਇਸ ਕਰਕੇ ਛੋਟਾ ਸਾਈਜ਼ ਹੋਵੇ, ਪਰ ਬਹੁਤ ਮਤਲਬ ਛੋਟਾ ਸਾਈਜ਼ ਆ ਇਹਦਾ, ਐਪਲ ਦੇ ਤਾਂ ਨੇੜੇ ਤੇੜੇ ਵੀ ਨਹੀਂ ਹੈਗਾ ਇਹ, ਬਹੁਤ ਛੋਟਾ। ਹਾਂ, ਪਰ ਇਹਦੀ ਜਿਹੜੀ ਆਹ ਸ਼ਕਲ ਆਪਾਂ ਕਹਿ ਸਕਦੇ ਹਾਂ ਉਹ ਜ਼ਰੂਰ ਐਪਲ ਵਰਗੀ ਹੈਗੀ ਆ। ਇਹ ਫਸਟ ਵੈਰਾਈਟੀ ਆ ਮੇਰੇ ਕੋਲ ਐਪਲ ਬੇਰ। ਇੱਕ ਮੈਂ ਨਾਲ ਤੁਹਾਨੂੰ ਇਹਦੇ ਹੋਰ ਦਿਖਾਉਂਦੀ ਆ ਬੇਰ, ਉਹਦਾ ਨਾਮ ਨਹੀਂ ਮੈਨੂੰ ਪਤਾ। ਇਹ ਤਾਂ ਬਿਲਕੁਲ ਹੀ ਛੋਟੇ ਸਾਈਜ਼ ਦੇ ਆ, ਦੇਖੋ ਤੁਸੀਂ, ਜਿੱਦਾਂ ਆਪਣੇ ਤੁਸੀਂ ਕਹਿ ਲਓ ਵੀ ਬੰਟੇ ਹੁੰਦੇ, ਸੇਮ ਬੰਟਿਆਂ ਜਿੰਨਾ ਹੀ ਸਾਈਜ਼ ਆ ਇਹਨਾਂ ਦਾ। ਤੇ ਇਹ ਵੀ ਬੇਰ ਹਜੇ ਬਿਲਕੁਲ ਨਹੀਂ ਪੱਕਣ ਤੇ ਆਏ। ਇੱਧਰ ਬੇਰ ਹੈਗੀ ਆਪਣੇ ਮਿਸ ਇੰਡੀਆ, ਇਹਦਾ ਨਾਮ ਹੀ ਮਿਸ ਇੰਡੀਆ, ਆਪਣੇ ਇੰਡੀਆ ਦੇ ਵਿੱਚ ਇਹਨੂੰ ਇਸੇ ਨਾਮ ਨਾਲ ਹੀ ਜਾਣਿਆ ਜਾਂਦਾ। ਇਹਦਾ ਬੇਰ ਵੀ ਛੋਟਾ ਹੀ ਆ, ਪਰ ਇਹਦੇ 'ਚ ਮਿਠਾਸ ਜਿਹੜੀ ਆ ਬਹੁਤ ਜ਼ਿਆਦਾ ਆ ਇਸ ਬੇਰ ਦੇ ਵਿੱਚ। ਮੈਂ ਸਾਰੇ ਇੱਧਰੋਂ ਕਵਰ ਕੀਤੇ ਹੋਏ ਆ, ਪਰ ਤੋਤੇ ਜਿਹੜੇ ਆ ਨਾ ਉਹ ਥੱਲੇ ਦੀ ਵੀ ਵੜ ਜਾਂਦੇ ਆ। ਬਹੁਤ ਪਰੇਸ਼ਾਨ ਕੀਤਾ ਹੋਇਆ ਤੋਤਿਆਂ ਨੇ। ਇਹ ਹੈਗੀ ਆਪਣੀ ਇੱਧਰ ਜਿਹੜਾ ਸਭ ਤੋਂ ਵੱਡਾ ਬੇਰ ਹੁੰਦਾ ਆ, ਇਹਨੂੰ ਤਾਂ ਸੀਡਲੈਸ ਆ ਇਹ, ਵੈਸੇ ਸੀਡ 'ਚ ਹੈਗਾ ਆ ਪਰ ਬਹੁਤ ਛੋਟਾ ਸੀਡ ਆ, ਮਤਲਬ ਗਿਟਕ ਨਹੀਂ ਹੈਗੀ। ਸੇਬ ਜਿਸ ਤਰ੍ਹਾਂ ਸੇਬ ਦੇ ਵਿੱਚ ਸੀਡ ਹੁੰਦਾ ਨਾ, ਇਸ ਤਰ੍ਹਾਂ ਦਾ ਸੀਡ ਆ ਇਹਦੇ ਵਿੱਚ। ਹੁਣ ਮੈਂ ਜਿਹੜੇ ਤੋੜਨੇ ਆ ਉਹ ਤੁਹਾਨੂੰ ਦਿਖਾਉਂਦੀ ਆ। ਉਹ ਦੂਸਰੀ ਸਾਈਡ ਬੇਰੀ ਆ ਆਪਣੇ। ਇਹ ਸਾਰੇ ਅਸੀਂ ਜਿਹੜੇ ਨੈੱਟ ਤੋਂ ਬਿਨਾਂ ਨਾ, ਇਹ ਸਾਰੇ ਦੇਖੋ ਪੰਛੀਆਂ ਲਈ ਛੱਡੇ ਹੋਏ ਆ ਇੱਧਰ। ਤੇ ਪੰਛੀਆਂ ਨੂੰ ਵੀ ਐਡੀ ਭੈੜੀ ਆਦਤ ਆ ਵੀ ਉਹਨਾਂ ਨੇ ਇਹ ਨਹੀਂ ਖਾਣੇ ਹੈਗੇ। ਇਹ ਵੇਖ ਲਓ, ਉੱਦਾਂ ਦੀ ਉੱਦਾਂ ਹੀ ਲੱਗੇ ਹੋਏ ਆ। ਤੇ ਜਿੱਥੇ ਨੈੱਟ ਬੰਨ੍ਹੀ ਆ ਨਾ, ਉੱਥੋਂ ਜਾ ਕੇ ਤੋੜ ਕੇ ਖਾਂਦੇ ਆ ਜਿਹੜਾ ਕੋਈ ਮੋਟਾ ਮੋਟਾ ਹੁੰਦਾ। ਇਹ ਸਾਰੇ ਦੇਖੋ ਇੱਧਰ ਆਪਾਂ ਪੰਛੀਆਂ ਲਈ ਛੱਡੇ ਹੋਏ ਆ, ਸਾਰੀ ਸਾਈਡ ਇੱਧਰਲੀ।
ਤੇ ਇੱਦਾਂ ਨੈੱਟ ਦੇ ਵਿੱਚੋਂ ਜਾ ਕੇ ਨਾ, ਥੱਲੇ ਦੀ ਜਾ ਕੇ, ਤੇ ਫਿਰ ਪੰਛੀ ਜਿਹੜੇ, ਆਹ ਟਾਹਣੀ ਬਿਲਕੁਲ ਖਾਲੀ ਕਰ ਦਿੱਤੀ ਆ ਪੰਛੀਆਂ ਨੇ ਤੇ ਇੱਕ ਵੀ ਬੇਰ ਨਹੀਂ ਹੈਗਾ। ਉੱਪਰਲੀ ਸਾਈਡ ਕੋਈ ਨਹੀਂ ਹੈਗਾ, ਪਰ ਜਿਹੜੀਆਂ ਇਸ ਤਰ੍ਹਾਂ ਥੱਲੇ ਲਟਕ ਗਈਆਂ ਨਾ, ਉਹਨਾਂ ਤੋਂ ਨਹੀਂ ਖਾਣੇ ਇਹਨਾਂ ਨੇ। ਇੱਕ ਇੱਧਰ ਮੇਰੇ ਕੋਲ ਇਹ ਬੇਰੀ ਆ, ਇਹਦਾ ਬੇਰ ਥੋੜ੍ਹਾ ਇਸ ਤਰ੍ਹਾਂ ਦੇਖੋ ਲੰਬੀ ਜਿਹੀ ਸਾਈਜ਼ ਦੇ ਵਿੱਚ ਆ, ਤੇ ਇਹ ਵੀ ਸਾਈਜ਼ ਇਹਦਾ ਵੀ ਛੋਟਾ ਹੀ ਆ, ਪਰ ਇਹ ਪੱਕਦੇ ਪਿਛਲੇ ਸਾਲ ਨਾ ਥੋੜ੍ਹੇ ਜਿਹੇ ਲੱਗੇ ਸੀਗੇ, ਪਰ ਜੁਲਾਈ ਮਹੀਨੇ ਦੇ ਵਿੱਚ ਇਹ ਬੇਰ ਪੱਕਾ ਸੀਗਾ। ਤੇ ਇਸ ਵਾਰ ਦੇਖਦੇ ਹਾਂ ਅਸੀਂ ਐਤਕੀ, ਵੈਸੇ ਗਰਮੀ ਵੀ ਕਾਫੀ ਆ ਤੇ ਹੋ ਸਕਦਾ ਕਿ ਥੋੜ੍ਹਾ ਪਹਿਲਾਂ ਹੀ ਪੱਕ ਜਾਣ। ਇਹ ਵੀ ਅਸੀਂ ਹਾਲੇ ਤੱਕ ਟੇਸਟ ਨਹੀਂ ਕਰਕੇ ਦੇਖੇ। ਇਹ ਵੀ ਇਹਨਾਂ ਦੀ ਸ਼ੇਪ ਜਿਹੜੀ ਹੈ ਬਿਲਕੁਲ ਤੁਸੀਂ ਦੇਖੋ ਅੰਗੂਰਾਂ ਵਾਂਗੂ ਆ। ਇੱਕ ਸਾਈਡ ਰੈੱਡ ਹੈਗੀ ਆ, ਇੱਕ ਸਾਈਡ ਡਾਰਕ ਮੈਰੂਨ ਕਲਰ ਦੀ ਆ। ਆਪਾਂ ਜਿਹਦੀ ਤੁੜਾਈ ਕਰਨੀ ਆ ਉਹ ਇੱਧਰ ਆ ਬੇਰੀ। ਇੱਧਰੋਂ ਆਪਾਂ ਮੋਟੇ ਮੋਟੇ ਜਿਹੜੇ ਆ ਉਹ ਤੋੜਨੇ ਆ। ਦੇਖੋ ਤੁਸੀਂ, ਇਹਨਾਂ ਦਾ ਸਾਈਜ਼ ਬੇਰਾਂ ਦਾ ਬਹੁਤ ਸੋਹਣਾ ਆ। ਕਾਫੀ ਮਿਠਾਸ ਇਹਨਾਂ ਦੇ ਵਿੱਚ ਆ ਚੁੱਕੀ ਆ ਇਹ ਵਾਲੇ ਬੇਰਾਂ 'ਚ। ਮੈਂ ਥੋੜ੍ਹੇ ਪਹਿਲਾਂ ਬੇਰੀਆਂ ਨੂੰ ਗੁਡਾਈ ਕੀਤੀ, ਇਸ ਕਰਕੇ ਮੇਰੇ ਹੱਥ ਜਿਹੜੇ ਉਹ ਸਾਫ਼ ਨਹੀਂ ਹੈਗੇ, ਪਰ ਆਪਾਂ ਬੇਰਾਂ ਨੂੰ ਬਾਅਦ ਚੋਂ ਧੋ ਲੈਣਾ ਆ। ਇਹ ਮੈਂ ਨੈੱਟ ਦੇ ਥੱਲਿਓਂ ਲੱਗੀ ਆ ਥੋੜ੍ਹੇ ਥੋੜ੍ਹੇ ਤੋੜਨ, ਕਿਉਂਕਿ ਆਪਾਂ ਬਾਹਰੋਂ ਨਹੀਂ ਕੋਈ ਵੀ ਬੇਰ ਤੋੜੀਦਾ, ਉਹ ਪੰਛੀ ਖਾ ਲੈਣ। ਜਿੰਨੇ ਕੁ ਖਾਣੇ ਆਪਾਂ ਉਨੇ ਕੁ ਤੋੜ ਲੈਣੇ ਆ। ਬਾਕੀ ਹਜੇ ਕਿਉਂਕਿ ਮੈਨੂੰ ਲੱਗਦਾ ਹੈ ਵੀ ਸ਼ਾਇਦ ਲਾਸਟ ਫਰਵਰੀ ਦੇ ਜ਼ਿਆਦਾ ਪੱਕ ਜਾਂਦੇ ਹੁੰਦੇ ਆ, ਹਜੇ ਇੰਨਾ ਜ਼ਿਆਦਾ ਨਹੀਂ ਪੱਕੇ। ਇਹ ਵਾਲੀ ਬੇਰੀ ਜਦੋਂ ਮੈਂ ਲਿਆਈ ਸੀ ਨਾ, ਉਹਨਾਂ ਨੇ ਕਿਹਾ ਸੀ ਵੀ ਐਪਲ ਬੇਰ ਆ, ਪਰ ਕਿਸੇ ਕਿਸੇ ਬੇਰ ਦੀ ਇਸ ਤਰ੍ਹਾਂ ਸ਼ੇਪ ਦੇਖੋ ਐਪਲ ਵਾਂਗੂ ਆਈ ਆ। ਇਹ ਵਾਲਾ ਜਿੱਦਾਂ ਬੇਰ ਕਾਫੀ ਮੋਟਾ ਆ ਤੇ ਇਹਦੀ ਜਿਹੜੀ ਸ਼ੇਪ ਆ ਨਾ, ਉਹ ਵੀ ਐਪਲ ਵਾਂਗੂ ਆ। ਕਾਫੀ ਵੱਡੇ ਵੱਡੇ ਬੇਰ ਆ ਇਸ ਬੇਰੀ ਦੇ। ਵਧੀਆ, ਮਤਲਬ ਸਾਰੀਆਂ ਵੈਰਾਈਟੀਆਂ ਮੇਰੀਆਂ ਤਾਂ ਵਧੀਆ ਨਿਕਲੀਆਂ, ਮੈਂ ਜਿੰਨੀਆਂ ਵੀ ਲਾਈਆਂ ਹੋਈਆਂ ਕਾਫੀ ਵਧੀਆ ਬੇਰ ਆ। ਤੇ ਐਤਕੀ ਤਾਂ ਆਪਾਂ ਕੋਈ ਦਵਾਈ, ਕੋਈ ਕੈਮੀਕਲ ਕੁਛ ਵੀ ਨਹੀਂ ਇਹਨਾਂ ਨੂੰ ਪਾਇਆ, ਤੇ ਪਰ ਬੇਰਾਂ 'ਚ ਫਿਰ ਵੀ ਕਾਫੀ ਜ਼ਿਆਦੀ ਆ ਜਿਹੜੀਆਂ ਮਿਠਾਸ ਆ ਉਹ ਹੈਗੀ ਆ। ਹੁਣ ਆਪਾਂ ਦੂਜੀ ਸਾਈਡ ਚੱਲਦੇ ਆ ਤੇ ਉਧਰੋਂ ਮੈਂ ਤੁਹਾਨੂੰ ਦਿਖਾਉਂਦੀ ਆ। ਆਹ ਵਾਲਾ ਬੇਰ ਤੁਸੀਂ ਦੇਖੋ ਨੈੱਟ ਵਿੱਚੋਂ ਦੀ ਦਿਸ ਰਿਹਾ ਹੋਣਾ ਆ, ਪਰ ਇਹ ਬਾਰ-ਬਾਰ ਨਹੀਂ ਹੈਗਾ ਕੋਈ ਵੀ ਛੱਡਿਆ ਹੋਇਆ। ਇਹਦੀ ਵੈਰਾਈਟੀ ਨਾਮ ਨਹੀਂ ਮੈਨੂੰ ਪਤਾ। ਇਹਦੇ ਡਬਲ ਸ਼ੇਡ ਦੇ ਬੇਰ ਆ, ਇਸ ਤਰ੍ਹਾਂ ਮਿਕਸ ਜਿਹਾ, ਵਿੱਚ ਮੈਰੂਨ ਕਲਰ ਆ ਤੇ ਵਿੱਚ ਯੈਲੋ ਕਲਰ ਆ। ਹੋ ਸਕਦਾ ਵੀ ਸਟੇਟ ਦਾ ਫਰਕ ਪੈਂਦਾ ਹੋਵੇ, ਜਿੱਦਾਂ ਕਿ ਆਪਣੇ ਮੌਸਮ ਪੰਜਾਬ ਦਾ ਹੋਰ ਹੁੰਦਾ ਤੇ ਬਾਹਰਲੀਆਂ ਸਟੇਟਾਂ ਦਾ ਹੋਰ ਹੁੰਦਾ, ਇਸ ਕਰਕੇ ਹੋ ਸਕਦਾ ਵੀ ਬੇਰ ਦੇ ਕਲਰ ਵਿੱਚ ਫਰਕ ਹੋਵੇ ਤੇ ਇਹਦੇ ਬੇਰਾਂ ਦਾ ਰੰਗ ਦਾ ਬਹੁਤ ਫਰਕ ਆ। ਇੱਧਰ ਦੇਖੋ ਬੇਰ ਇਸ ਤਰ੍ਹਾਂ ਮੈਨੇ ਤੋੜ ਲਏ ਨੇ, ਲਗਭਗ 3 ਕੁ ਕਿਲੋ ਮੈਂ ਤੋੜ ਲਏ ਆ, ਮਿਕਸ ਜਿਹਾ ਤੋੜ ਲਏ ਮੈਂ। ਤੇ ਹੁਣ ਮੈਂ ਲੱਗੀ ਜਿਹੜੀ ਇੱਧਰ ਆਪਣੇ ਮਿਸ ਇੰਡੀਆ ਐਪਲ ਬੇਰ ਆ, ਉਹ ਤੋੜਦੇ ਆ ਆਪਾਂ ਥੋੜ੍ਹੇ ਜਿਹੇ।
ਇੱਧਰ ਮੈਂ ਪਹੁੰਚ ਗਈ ਆ। ਇਹ ber ਦਾ ਸਾਈਜ਼ ਬਹੁਤ ਛੋਟਾ ਆ, ਕਿਉਂਕਿ ਤੋੜਨਾ ਬਹੁਤ ਮੁਸ਼ਕਲ ਆ ਇਹ। ਆ ਜਿਹੜਾ ਮਿਸ ਇੰਡੀਆ ਵਾ, ਇਹਦੇ ਆਪਣੇ ਪੰਜਾਬ ਦੇ ਵਿੱਚ ਇਹਦਾ ਬਿਲਕੁਲ ਵੀ ਸਾਈਜ਼ ਨਹੀਂ ਬਣਦਾ ber ਦਾ, ਜਿੱਥੋਂ ਤੱਕ ਮੈਂ ਦੇਖਿਆ, ਕਿਉਂਕਿ ਤੀਜਾ ਸਾਲ ਆ ਇਸ ਬੇਰੀ ਨੂੰ, ਪਰ ਸਾਈਜ਼ ber ਦਾ ਇੰਨਾ ਹੀ ਆ ਪਹਿਲੇ ਸਾਲ ਤੋਂ ਹੀ, ਬਿਲਕੁਲ ਛੋਟੇ। ਜਿਸ ਤਰ੍ਹਾਂ ਕਿ ਤੁਸੀਂ ਲਾ ਲਓ ਅੰਗੂਰ, ਨਾਰਮਲ ਅੰਗੂਰ ਹੁੰਦਾ ਆਪਣੇ, ਜਿਹੜਾ ਪੁਰਾਣੇ ਸਮੇਂ ਤੋਂ ਚੱਲਦਾ ਅੰਗੂਰ ਆ ਰਿਹਾ ਵਾ, ਓਡਾ ਹੀ ਸਾਈਜ਼ ਆ ਇਹਦਾ, ਦੇਖੋ ਤੁਸੀਂ। ਪਰ ber ਮਿੱਠੇ ਬਹੁਤ ਜ਼ਿਆਦਾ ਨੇ ਇਹ, ਮਤਲਬ ਜੇ ਇਹਦੇ ਸਾਈਜ਼ ਨਹੀਂ ਹੈਗਾ ਤੇ ਇਹ 'ਚ ਮਿਠਾਸ ਜਿਹੜੀ ਆ ਉਹ ਬਹੁਤ ਜ਼ਿਆਦਾ, ਕਿਸੇ ਵੀ ਦਵਾਈ ਤੋਂ ਬਿਨਾਂ, ਮਤਲਬ ਕੋਈ ਦਵਾਈ, ਕੋਈ ਸਪਰੇਅ, ਕੁਛ ਨਹੀਂ ਆਪਾਂ ਇਹਨੂੰ ਪਾਇਆ, ਪਰ ਮਿਠਾਸ ਇਹਦੇ ਵਿੱਚ ਬਹੁਤ ਆ। ਤੇ ਜੇ ਆਪਾਂ ਇਹਨੂੰ ਪੂਰਾ ਇਹਦਾ ਜਿਹੜਾ ਇਹਨੂੰ ਫਰਟੀਲਾਈਜ਼ਰ ਪੂਰਾ ਪਾਈਏ ਤਾਂ ਮੈਨੂੰ ਲੱਗਦਾ ਵਾ ਵੀ ber ਜਿਹੜੇ ਇਹਦੇ ਇਸ ਤੋਂ ਵੀ ਮਿੱਠੇ ਹੋ ਜਾਣਗੇ। ਆਉਂਦੇ ਸਾਲ ਆਪਾਂ ਪਾ ਕੇ ਦੇਖਾਂਗੇ ਕੋਈ ਇਹਨੂੰ ਔਰਗੈਨਿਕ, ਜੇ ਆਪਾਂ ਨੂੰ ਕੋਈ ਖਾਦ ਵਗੈਰਾ ਕੋਈ ਮਿਲ ਗਈ ਤੇ ਫਿਰ ਜ਼ਰੂਰ ਟਰਾਈ ਕਰਾਂਗੇ ਕਿ ਵੀ ਹੋ ਸਕਦਾ ber ਥੋੜ੍ਹੇ ਮੋਟੇ ਵੀ ਹੋ ਜਾਣ, ਕਿਉਂਕਿ ਇਸ ਤਰ੍ਹਾਂ ਨਿੱਕੇ ਨਿੱਕੇ ਜਿਹੇ ਨਾ ਤੋੜਨੇ ਬੜੇ ਮੁਸ਼ਕਲ ਆ। ਘਰ ਖਾਣ ਨੂੰ ਤਾਂ ਇਸ ਤਰ੍ਹਾਂ ਆਪਾਂ ਤੋੜ ਲੈਂਦੇ, ਪਰ ਜਦੋਂ ਕਿਸੇ ਨੂੰ ਦੇਣੇ ਹੁੰਦੇ ਨਾ, ਫਿਰ ਮਤਲਬ ਬੜਾ ਗੁੱਸਾ ਜਿਹਾ ਆਉਂਦਾ ਨਿੱਕੇ ਨਿੱਕੇ ਜਿਹੇ ਤੋੜਨ ਤੋਂ, ਬਹੁਤ ਟਾਈਮ ਜਿਹੜਾ ਵੇਸਟ ਹੁੰਦਾ। ਲੱਗੇ ਹੋਏ ਦੇਖੋ ਤੁਸੀਂ ਕਿਸ ਤਰ੍ਹਾਂ ਆ, ਅੰਗੂਰਾਂ ਵਾਂਗੂ ਲੱਗੇ ਹੋਏ। ਤੁਹਾਨੂੰ ਮੈਂ ਥੱਲੇ ਦੀ ਜੇ ਦਿਸ ਰਿਹਾ ਹੁਣ, ਨੈੱਟ ਦੇ ਥੱਲੇ ਦੀ ਤੁਹਾਨੂੰ ਦਿਖਾ ਰਹੀ ਆ। ਛੱਤ ਤੇ ਵੀ ਆਪਾਂ ਦੋ ਬੇਰੀਆਂ ਲਗਾਈਆਂ ਹੋਈਆਂ, ਉਹਦੀਆਂ ਵੀ ਆਪਾਂ ਵੀਡੀਓ ਪਾਈਆਂ ਸੀ ਕੁਝ ਦਿਨ ਪਹਿਲਾਂ, ਤੁਸੀਂ ਜਾ ਕੇ ਉਹ ਵੀ ਦੇਖ ਸਕਦੇ ਹੋ। ਤੁਹਾਡੇ ਕੋਲ ਜਗ੍ਹਾ ਵਗੈਰਾ ਨਹੀਂ ਹੈਗੀ ਤਾਂ ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਛੱਤ ਤੇ ਵੀ ਬੇਰੀ ਨੂੰ ਲਗਾ ਸਕਦੇ ਹੋ। ਜੇ ਤੁਸੀਂ ਛੱਤ ਤੇ ਲਗਾਣੀ ਹੈ ਤਾਂ ਫਿਰ ਤੁਸੀਂ ਇਹ ਵਾਲੀ ਬੇਰੀ ਹੀ ਲਗਾਓ, ਮਿਸ ਇੰਡੀਆ ਜਿਹਦਾ ਮੈਂ ਨਾਮ ਲੈ ਰਹੀ ਹਾਂ। ਇਹਦੀ ber ਦੀ ਪਹਿਚਾਣ ਤੁਸੀਂ ਇਸ ਤਰ੍ਹਾਂ ਕਰੋ ਰੈੱਡ ਕਲਰ ਤੋਂ, ਇਹਦਾ ber ਦਾ ਕਲਰ ਹੀ ਜਿਹੜਾ ਇਹੀ ਹੁੰਦਾ, ਰੈੱਡ ਤੇ ਯੈਲੋ ਇੱਕ ਸਾਈਡ ਤੋਂ। ਜਿੰਨੀ ਕੁ ਮੈਨੂੰ ਜ਼ਰੂਰਤ ਸੀਗੀ ਓਨੇ ਕੁ ਦੇਖੋ ਮੈਂ ਤੋੜ ਲਏ ਨੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਆ, ਮੇਰੇ ਫਲਾਂ ਵਾਲੇ ਬੂਟੇ ਵਧੀਆ ਲੱਗੇ, ਤਾਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਬੇਰੀ ਮੈਂ ਤੁਹਾਨੂੰ ਹੋਰ ਦਿਖਾ ਦਿੰਨੀ ਆ ਜਾਂਦੀ ਜਾਂਦੀ ਇੱਧਰਲੀ ਸਾਈਡ। ਇਹ ਮੇਰੀ ਬੇਰੀ ਹੈਗੀ ਆ 12 ਨੰਬਰ, 13 ਬੇਰੀਆਂ ਮੇਰੇ ਕੋਲ ਕੁੱਲ, ਇਹ 12 ਨੰਬਰ ਦੀ ਬੇਰੀ ਆ। ਇਹਦਾ ਵੀ ਨਾਮ ਨਹੀਂ ਮੈਨੂੰ ਪਤਾ, ਇਹਦਾ ਵੀ ਮੀਡੀਅਮ ਜਿਹੇ ਸਾਈਜ਼ ਦਾ ਹੀ ber ਆ। ਦੇਖੋ ਤੁਸੀਂ, dark maroon colour, black black colour 'ਚ ਹੀ ਇਹਦੇ ber ਆ। ਇਹ ਹੈਗੀ ਇੱਧਰ ਆਪਣੀ ਲਾਸਟ ਬੇਰੀ ਜਿਹੜੀ ਹੈਗੀ ਆ, ਉਹ ਗ੍ਰੀਨ ਕਲਰ ਦੀ, ਉਹ ਛੋਟੀ ਆ ਅਜੇ, ਇਹਦੇ ਵੀ ਬਹੁਤ ber ਲੱਗਾ ਹੋਇਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਕਮੈਂਟ ਜ਼ਰੂਰ ਕਰਿਓ। ber ਮੈਂ ਤੋੜ ਕੇ ਇੱਧਰ ਪਪੀਤਿਆਂ ਵਾਲੀ ਸਾਈਡ ਆਈ ਸੀ ਤੇ ਜਦੋਂ ਆਣ ਕੇ ਦੇਖਿਆ ਤਾਂ ਪਪੀਤਾ ਤੇ ਪੰਛੀਆਂ ਨੇ ਦੇਖੋ ਤੁਸੀਂ ਖਾ ਲਿਆ। ਕੱਲ੍ਹ ਮੈਂ ਦੇਖ ਕੇ ਗਈ ਸੀ, ਹਜੇ ਵੀ ਆਪਾਂ ਇਹਨੂੰ ਤੋੜਾਂਗੇ। ਤੇ ਆਹ ਦੇਖੋ ਤੁਸੀਂ, ਸਾਰਾ ਹੀ ਜਿਹੜਾ ਵਾ ਪੰਛੀਆਂ ਨੇ ਖਾ ਲਿਆ। ਕੀ ਕੀ ਕਰੂਗਾ ਮਤਲਬ ਬੰਦਾ, ਚੀਜ਼ ਲਾ ਕੇ ਵੀ ਕੋਈ ਹੱਲ ਨਹੀਂ ਹੈਗਾ, ਮਤਲਬ ਖੁਦ ਆਪਣੇ ਖਾਣ ਜੋਗੇ ਵੀ ਨਹੀਂ ਬਚਦੇ, ਕਹਿ ਲਓ ਕਿ ਪੁੰਨ ਦਾਨ ਹੀ ਆ ਬਸ, ਸਾਰਾ ਹੀ ਖਾ ਲਿਆ।
ਆਹ ਵਾਲੇ ਫਿਰ ਮੈਂ ਹੁਣ ਇੱਧਰ ਮੇਰੇ ਕੋਲ ਇੱਥੇ ਕੱਪੜੇ ਦੋ ਪਏ ਸੀ ਪੀਸ, ਤੇ ਮੈਂ ਇਸ ਤਰ੍ਹਾਂ ਬੰਨ੍ਹ ਦਿੱਤੇ ਆ। ਪਰ ਇਹਦੇ ਥੱਲੇ ਨਾ ਦੋ ਕੁ ਪਪੀਤੇ ਪੱਕੇ ਹੋਏ ਆ, ਤੇ ਮੈंने ਸੋਚਿਆ ਵੀ ਚਲੋ ਤੋੜ ਲੈਂਦੀ ਆ, ਕਿਉਂਕਿ ਪੰਛੀਆਂ ਦਾ ਫਿਰ ਨਹੀਂ ਪਤਾ, ਜੇ ਆ ਗਿਆ ਕੋਈ ਪੰਛੀ ਤਾਂ ਉਹਨਾਂ ਨੇ ਫਿਰ ਇਹਨਾਂ ਨੂੰ ਟੁੱਕ ਲਾ ਦੇਣਾ। ਤੇ ਇਹ ਵੀ ਮੈਂ ਨਾਲ ਹੀ ਤੋੜ ਲੈਣ ਲੱਗੀ ਆ। ਹੈ ਤਾਂ ਅੱਧਾ ਕੱਚਾ ਹੀ ਹਲੇ, ਦੇਖੋ ਤੁਸੀਂ, ਪੂਰਾ ਨਹੀਂ ਪੱਕਿਆ, ਪਰ ਜੇ ਪਕਾਉਂਦੇ ਰਹੇ ਤਾਂ ਇਹ ਪੰਛੀਆਂ ਨੇ ਉੱਦਾਂ ਖਾ ਲੈਣਾ। ਇਹ ਦੇਖੋ ਦੋ, ਇਹ ਦਾਗ ਸ਼ਾਇਦ ਵਿੱਚ ਜ਼ਿਆਦਾ ਆ ਰਿਹਾ ਹੋਵੇਗਾ, ਪਰ ਇਸ ਤਰ੍ਹਾਂ ਦਾਗੀ ਨਹੀਂ ਹੈਗਾ, ਕੈਮਰੇ ਵਿੱਚ ਬਹੁਤ ਜ਼ਿਆਦਾ ਦਾਗੀ ਦਿਖਾ ਰਿਹਾ ਕੈਮਰਾ। ਇੱਕ ਹੋਰ ਲੱਗਾ ਸੀ ਮੈਨੂੰ ਪੱਕਾ ਹੋਇਆ ਵੀ ਆਪਾਂ ਤੋੜ ਲਈਏ। ਇਹ ਦੇਖੋ, ਤਿੰਨ ਮੈਂ ਤੋੜ ਲਏ ਆ। ਆ ਚੌਥਾ, ਇੱਕ ਹੋਰ ਲੱਗ ਰਿਹਾ ਮੈਨੂੰ, ਉਹ ਵੀ ਮੈਂ ਤੋੜ ਲੈਣਾ, ਕਿਉਂਕਿ ਜੇ ਮੈਂ ਕੱਲ੍ਹ ਤੇ ਛੱਡ ਦਿੱਤਾ ਤੇ ਕੱਲ੍ਹ ਨੂੰ ਇਹ ਲੱਭਣੇ ਹੀ ਨਹੀਂ ਹੈਗੇ, ਪੰਛੀਆਂ ਨੇ ਲਾਹ ਲਿਜਾਣੇ। ਇਹ ਥੋੜ੍ਹਾ ਖਰਾਬ ਹੋ ਗਿਆ, ਇਹਨੂੰ ਆਪਾਂ ਸੁੱਟ ਦੇਣਾ। ਇਹਦੇ ਵਿੱਚ ਸੀਡ ਵੀ ਨਹੀਂ ਹੈਗੇ ਵੀ ਆਪਾਂ ਦੁਬਾਰਾ ਇਹਨਾਂ ਨੂੰ ਉਗਾ ਸਕੀਏ, ਬਿਨਾਂ ਹੀ ਸੀਡ ਤੋਂ ਨੇ ਇਹ। ਸਰਦੀਆਂ ਦੇ ਵਿੱਚ ਸੀਡ ਵਗੈਰਾ ਨਹੀਂ ਬਣਦੇ। ਇਹ ਦੋਨੇ ਮੈਂ ਸੁੱਟ ਦਿੱਤੇ ਆ, ਚਾਰ ਮੈਂ ਤੋੜ ਲਏ ਆ। ਹੁਣ ਆਪਾਂ ਚੱਲਦੇ ਆ ਘਰ ਨੂੰ। ਦੂਸਰੀ ਸਾਈਡ ਮੈਂ ਆ ਗਈ ਆ ਇੱਧਰ, ਤੇ ਇਹ ਵੇਖੋ ਬੇਰੀ ਦੇ ਕਿੱਡੇ ਕਿੱਡੇ ਜਿਹੜੇ ਵੱਡੇ ਟਾਹਣੇ ਆ ਨਾ, ਉਸ ਤਰ੍ਹਾਂ ਬੇਰ ਕਿੰਨਾ ਜ਼ਿਆਦਾ ਦੇਖੋ ਤੁਸੀਂ ਵੇਸਟ ਗਿਆ ਟੁੱਟ ਕੇ। ਬੜਾ ਮਨ ਦੁਖੀ ਹੁੰਦਾ ਜਦੋਂ ਇਸ ਤਰ੍ਹਾਂ ਬੇਰ ਵੇਖਦੇ ਆ। ਦੇਖੋ, ਇਹ ਵਾਲੇ ਬੇਰ ਜਿਹੜੇ ਆ ਨਾ, ਉਹ ਸਾਰੇ ਹੀ ਮਤਲਬ ਟਾਹਣੇ ਟੁੱਟ ਗਏ ਤੇ ਭਾਰ ਦੇ ਨਾਲ ਹੀ ਇਸ ਤਰ੍ਹਾਂ ਜਿਹੜੇ ਉਹ ਡਿੱਗ ਗਏ, ਕਿਉਂਕਿ ਐਤਕੀ ਮੇਰੇ ਕੋਲ ਨਾ ਇਹਨਾਂ ਦੇ ਜਿਹੜੇ ਆਪਾਂ ਟਾਹਣੀਆਂ ਥੱਲੇ ਡੰਡੇ ਦੇ ਦਿੰਦੇ ਹੁੰਦੇ ਆ, ਤੇ ਇਸ ਵਾਰ ਨਹੀਂ ਦੇ ਹੋਏ ਸੀ, ਤੇ ਉਹ ਭਾਰ ਦੇ ਨਾਲ ਹੀ ਜਿਹੜੇ ਬੇਰ ਟੁੱਟ ਗਏ। ਤੇ ਇਹਦੇ ਵਿੱਚੋਂ ਵੀ ਆਪਾਂ ਕੋਈ ਕੋਈ ਮੋਟਾ ਮੋਟਾ ਜਿਹੜਾ ਤੋੜ ਲਈਏ, ਕਿਉਂਕਿ ਭਾਰ ਦੇ ਨਾਲ ਨਾ ਟਾਹਣੇ ਜਿਹੜੇ ਆ ਉਹ ਟੁੱਟਦੇ ਜਾ ਰਹੇ ਆ ਹਜੇ ਵੀ। ਜਿਸ ਤਰ੍ਹਾਂ ਬੇਰਾਂ ਦਾ ਸਾਈਜ਼ ਵੱਧਦਾ ਵਾ, ਉਸੇ ਤਰ੍ਹਾਂ ਜਿਹੜਾ ਭਾਰ ਆ ਉਹ ਵੀ ਵੱਧਦਾ ਜਾਂਦਾ, ਤੇ ਵੱਡੀਆਂ ਵੱਡੀਆਂ ਟਾਹਣੀਆਂ ਜਿਹੜੀਆਂ ਆ ਉਹ ਥੱਲੇ ਨੂੰ ਡਿੱਗਦੀਆਂ ਜਾਂਦੀਆਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਕਮੈਂਟ ਜ਼ਰੂਰ ਕਰਿਓ, ਵੀਡੀਓ ਲਾਈਕ ਕਰਿਓ, ਸਬਸਕ੍ਰਾਈਬ ਕਰਕੇ ਜ਼ਰੂਰ ਰੱਖਿਓ ਚੈਨਲ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਜਿਉਂਦੇ ਵਸਦੇ ਰਹੋ।